ਤੁਸੀਂ ਦੇਖਿਆ ਕਿ ਸ਼ਹਿਰ ਦੇ ਵੱਡੇ ਵੱਡੇ ਆਗੂ ਸਹਿਬਾਨ ਇਹ ਬੈਠੇ ਨੇ, ਇਹ ਆਏ ਹੋਏ ਨੇ। ਤੇ ਜੇ ਆਪਾਂ ਗੱਲ ਕਰੀਏ ਸੰਗਤ ਦੀ, ਤੇ ਇੱਧਰ ਦੇਖੋ ਸੰਗਤ ਦੀ ਪੂਰਾ ਜਿਹੜਾ ਕਿ ਹਾਲ ਹੈ, ਅੱਜ ਸ਼ਗਨ ਪੈਲਸ ਪੂਰਾ ਭਰਿਆ ਹੋਇਆ। ਤੇ ਜੇ ਇੱਧਰ ਗੱਲ ਕਰੀਏ ਆਪਾਂ ਜੋੜਿਆਂ ਦੀ, ਤੇ ਮੈਂ ਤੁਹਾਨੂੰ ਦਿਖਾ ਦਿੰਨਾ ਕਿ ਇਹ ਕਿਸ ਤਰ੍ਹਾਂ ਆ ਦੇਖੋ, ਇਹ ਜਿਹੜੇ 11 ਸ਼ਾਦੀਆਂ ਕੀਤੀਆਂ ਗਈਆਂ, ਤੁਸੀਂ ਦੇਖ ਸਕਦੇ ਹੋ ਜੇ ਜੋੜੇ ਉਹ ਨੇ ਜਿਨ੍ਹਾਂ ਦੇ ਅੱਜ ਵਿਆਹ ਕੀਤੇ ਗਏ ਨੇ, ਉਹ ਧੀਆਂ ਨੇ ਜਿਨ੍ਹਾਂ ਦੇ ਅੱਜ ਸਿਰ ਤੇ ਭਰਾ ਬਣ ਕੇ ਹੱਥ ਰੱਖੇ ਗਏ ਨੇ ਤੇ ਇਹਨਾਂ ਨੂੰ ਅੱਜ ਵਿਦਾ ਕੀਤਾ ਜਾਏਗਾ। ਤੁਸੀਂ ਦੇਖ ਸਕਦੇ ਹੋ ਇਹ ਜੋੜੀਆਂ ਕਿੰਨੀਆਂ ਸੋਹਣੀਆਂ ਲੱਗ ਰਹੀਆਂ। ਤੇ ਇਹ ਜਿਹੜੇ ਏਕਤਾ ਕਲੱਬ ਦੇ ਵੱਲੋਂ ਇਹ ਵੱਡਾ ਉਪਰਾਲਾ ਜਿਹੜਾ ਕਿ ਇਹ ਕੀਤਾ ਜਾ ਰਿਹਾ। ਏਕਤਾ ਕਲੱਬ ਇੱਕ ਬਹੁਤ ਵੱਡੀ ਸੰਸਥਾ ਹੈ ਧਰਮਕੋਟ ਦੇ ਵਿੱਚ, ਅਕਸਰ ਹੀ ਇਸ ਤਰ੍ਹਾਂ ਦੇ ਵੱਡੇ ਵੱਡੇ ਜਿਹੜੇ ਕਾਰਜ ਹੈ ਉਹ ਕਰਦੀ ਰਹਿੰਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਜੋੜੀਆਂ ਨੇ। ਤੇ ਇੱਧਰ ਜਿਹੜਾ ਜੇ ਆਪਾਂ ਗੱਲ ਕਰੀਏ ਇੱਧਰ ਤੇ ਜਿਹੜੀ ਕਿ ਸਨਮਾਨ ਕੀਤਾ ਜਾ ਰਿਹਾ ਸਾਰਿਆਂ ਨੂੰ, ਵੱਡੇ ਵੱਡੇ ਲੋਕਾਂ ਨੂੰ ਸਨਮਾਨ ਕੀਤਾ ਜਾ ਰਿਹਾ। ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਪੰਡਿਤ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਹੋ ਜੀ, ਇਹ ਅੱਜ ਬਹੁਤ ਵੱਡਾ ਉਪਰਾਲਾ ਜਿਹੜਾ ਏਕਤਾ ਕਲੱਬ ਵੱਲੋਂ ਕੀਤਾ ਗਿਆ?
ਏਕਤਾ ਕਲੱਬ ਨੇ ਬਹੁਤ ਹੀ ਅੱਛਾ ਫੈਸਲਾ ਲਿੱਤਾ ਹੈ ਕਿ ਕਿਸੇ ਹੋਰ ਪਾਸੇ ਪੈਸੇ ਨਾ ਲਗਾ ਕੇ ਇਸ ਨੇਕ ਕੰਮ ਤੇ ਲਗਾਇਆ ਜਾਵੇ। 11 ਉਹ ਬੇਟੀਆਂ ਦਾ ਕੰਨਿਆਦਾਨ ਕੀਤਾ ਜਾ ਰਿਹਾ ਜਿਹੜੇ ਕਿ ਅਸਹਾਇ ਸੀ, ਜਿਨ੍ਹਾਂ ਨੂੰ ਇਹ ਸੁਪਨਾ ਵੀ ਨਹੀਂ ਸੀ ਹੈਗਾ ਕਿ ਅਸੀਂ ਇਸ ਤਰ੍ਹਾਂ ਦੇ ਵਿਆਹ ਸਾਡਾ ਹੋਏਗਾ। ਅੱਜ ਬਹੁਤ ਹੀ ਬਹੁਤ ਹੀ ਚੰਗਾ ਉਪਰਾਲਾ ਕੀਤਾ ਹੈ, ਜਿਹਦੇ ਨਾਲ ਕਿ ਸਮਾਜ ਨੂੰ ਵੀ ਇੱਕ ਸਿੱਖਿਆ ਮਿਲੀ ਹੈ ਕਿ ਆਪਾਂ ਇਸ ਚੰਗੇ ਕੰਮ ਦੇ ਵਿੱਚ ਸਹਿਯੋਗ ਕਰੀਏ।
Thank you sir.
Thank.
ਇਹ ਉਹ ਕਲੱਬ ਦੇ ਪ੍ਰਧਾਨ ਨੇ, ਇਹ ਦੇ ਤੁਹਾਨੂੰ ਦੱਸਾਂਗੇ ਟੀਮ ਖੜੀ ਹੈ ਕਿ ਜਿਹੜੇ ਦੂਜੇ ਨੂੰ ਸਨਮਾਨ ਕਰ ਰਹੇ। ਤੁਸੀਂ ਦੇਖ ਸਕਦੇ ਹੋ ਇਹ ਸਾਹਮਣੇ ਜਿਹੜੀ ਏਕਤਾ ਕਲੱਬ ਦੀ ਟੀਮ ਹੈ, ਇਹਨਾਂ ਨੇ ਜਿਹੜੇ ਸਨਮਾਨਿਤ ਕਰ ਰਹੇ ਨੇ, ਇਹਨਾਂ ਨੇ ਸਾਰਾ ਕੁਝ ਇਹ ਜਿਹੜਾ ਕਿ ਸਾਰਾ ਜਿਹੜਾ ਪ੍ਰੋਗਰਾਮ ਹੈ ਉਹ ਕੀਤਾ ਹੈ। ਤੁਸੀਂ ਦੇਖ ਸਕਦੇ ਹੋ ਸਨਮਾਨਿਤ ਕੀਤਾ ਜਾ ਰਿਹਾ ਇੱਥੇ ਸਾਰੀਆਂ ਜਿਹੜੀਆਂ ਆਏ ਨੇ ਲੋਕ ਜਿਹੜੇ ਇੱਥੇ ਆਏ ਨੇ ਮੇਨ, ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ। ਇਹ ਏਕਤਾ ਕਲੱਬ ਦੀ ਟੀਮ ਹੈ ਜਿਹੜੀ ਤੁਹਾਨੂੰ ਦਿਖਾ ਰਿਹਾ ਤੇ ਇਹ ਇਹਨਾਂ ਦਾ ਪ੍ਰਬੰਧ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਸਾਰਾ ਦੂਰ ਤੱਕ ਖਾਣੇ ਪੀਣੇ ਦਾ ਜਿਹੜਾ ਪ੍ਰਬੰਧ ਕੀਤਾ ਹੋਇਆ। ਤੇ ਦੇਖਦੇ ਰਹੋ Sona tv punjab, ਅਸੀਂ ਤੁਹਾਨੂੰ ਪੂਰੀ ਜਿਹੜੀ ਕਿ ਡਿਟੇਲ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ 11 ਧੀਆਂ ਦੇ ਕੰਨਿਆਦਾਨ ਕੀਤੇ ਗਏ ਨੇ, ਭਰਾ ਬਣ ਕੇ ਸਿਰ ਢਕੇ ਗਏ ਨੇ, ਕੀ ਕਹਿਣਾ ਚਾਹੁੰਦੇ?
ਬਹੁਤ ਅੱਛਾ ਕੰਮ ਹੈਗਾ ਏਕਤਾ ਕਲੱਬ ਵਾਲਿਆਂ ਦਾ, ਇਹ ਬਹੁਤ ਅੱਛਾ ਸਹਿਯੋਗ ਹੈਗਾ ਸ਼ਹਿਰ ਵਾਸੀਆਂ ਦਾ, ਸਾਰੀ ਜਨਤਾ ਦਾ, ਇਲਾਕੇ ਦਾ, ਔਰ ਬਹੁਤ ਮਾਣ ਹੈ ਇਲਾਕੇ ਦਾ, ਨਾਮ ਹੈਗਾ ਜੀ ਬਹੁਤ। ਮਾਲਿਕ ਹਰ ਧੀਆਂ ਨੂੰ ਸੁਖੀ ਵਸਾਵੇ। ਇਹ ਸਾਡੇ ਵੀ ਕਰਮਾਂ 'ਚ ਸੀਗਾ ਕੰਨਿਆਦਾਨ ਹੋਣਾ, ਇਹ ਹੋਇਆ ਗਿਆ। 200 ਦੋ ਸਿਰ ਦਾ ਕੋਈ ਉਹ ਮਿਲਾਉਂਦਾ, ਇਹ ਤਾਂ 11 ਜੋੜੀਆਂ ਦੇ ਸਿਰ ਮਿਲੇ ਆ ਜੀ। ਬਹੁਤ ਅੱਛਾ ਕੰਮ ਹੈ, ਬਹੁਤ ਵਧੀਆ ਕੰਮ ਹੈ ਜੀ।
ਮਿਹਰਬਾਨੀ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਪੂਨਮ ਮਹੰਤ।
ਅੱਜ ਇਸ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਹੁਤ ਵਧੀਆ ਕੀਤਾ ਹੈਗਾ ਸਾਡੇ ਏਕਤਾ ਕਲੱਬ ਵਾਲਿਆਂ ਨੇ। ਬਹੁਤ ਅੱਛਾ ਲੱਗ ਰਿਹਾ ਵਾ, ਬਹੁਤ ਸੋਹਣਾ ਕਰ ਰਿਹਾ, ਕੰਨਿਆਦਾਨ ਕਰ ਰਿਹਾ। 11 ਬੇਟੀਆਂ ਦੀ ਸ਼ਾਦੀ ਹੈਗੀ, ਉਹਦੇ ਵਿੱਚ ਅਸੀਂ ਵੀ ਆਏ ਹੈਗੇ ਹੈਗੇ, ਕੰਨਿਆਦਾਨ ਕਰ ਰਹੇ ਹੈਗੇ। ਅੱਗੇ ਨੂੰ ਫੇਰ ਆਉਂਦੇ ਸਾਲ ਨੂੰ ਹੋਰ ਅਸੀਂ ਤਾਂ ਕਹਿੰਦੇ 21 ਦਾ ਹੋਵੇ, 21 ਕੰਨਿਆਦਾਨ ਫੇਰ ਕਰੀਏ ਅਸੀਂ ਆਉਂਦੇ ਸਾਲ ਨੂੰ। ਅਸੀਂ ਇਹਨਾਂ ਦੇ ਨਾਲ ਸਹਿਯੋਗ ਦੇਵਾਂਗੇ। ਬਾਕੀ ਵੀ ਸਾਰਿਆਂ ਨੂੰ, ਆਪਣੇ ਨਗਰ ਵਾਸੀਆਂ ਨੂੰ, ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਵੱਧ ਚੜ੍ਹ ਕੇ ਹਿੱਸਾ ਲਓ, ਬਹੁਤ ਵਧੀਆ ਆਪਣਾ ਯੋਗਦਾਨ ਪਾਓ, ਧੀਆਂ ਦਾ ਵਿਆਹ ਕਰੋ, ਵਧੀਆ ਹੈ।
Thank you. ਕੀ ਕਹਿਣਾ ਹੈ ਪ੍ਰਧਾਨ ਜੀ ਤੁਹਾਡਾ ਅੱਜ ਜਿਹੜਾ?
ਬਹੁਤ ਵਧੀਆ ਹੋ ਗਿਆ ਜੀ। 11 ਏਕਤਾ ਕਲੱਬ ਵਾਲਿਆਂ ਨੇ 11 ਕੁੜੀਆਂ ਦੇ ਵਿਆਹ ਕੀਤੇ ਕੰਨਿਆਂ ਦੇ। ਅੱਗੇ ਤੋਂ ਹਰ ਸਾਲ ਕਹਿੰਦੇ 10 ਹੋਰ ਵਧਾਵਾਂਗੇ, 21 ਦਾ ਵਿਆਹ ਕਰਾਂਗੇ। ਬਹੁਤ ਵਧੀਆ ਯੋਗਦਾਨ ਦਿੱਤਾ ਜੀ ਇਹਨਾਂ ਨੇ।
ਅੱਜ ਕੱਲ੍ਹ ਇੱਕ ਘਰ ਦੇ ਵਿੱਚ ਵਿਆਹ ਕਰਨਾ ਹੋਵੇ ਤੇ ਉਹਦਾ ਪ੍ਰਬੰਧ ਕਰਨਾ ਬਹੁਤ ਔਖਾ ਹੋ ਜਾਂਦਾ। ਇਹ 11 ਉਹ ਵੀ ਇੱਕ ਹੋਰ ਵੀ ਬਹੁਤ ਵੱਡੇ ਵੱਡੇ ਮੋਹਤਬਰ ਆਏ ਆ, ਕਿੰਨਾ ਕੁ ਔਖਾ ਸੀਗਾ?
ਇਹ ਔਖਾ ਕੋਈ ਨਹੀਂ ਜੀ, ਜਨਤਾ ਸਾਰੀ ਸਾਡੇ ਨਾਲ ਰਲ ਕੇ, ਸਾਰਿਆਂ ਨੇ ਰਲ ਕੇ ਕੰਮ ਕੀਤਾ। ਇੱਕ ਬੰਦਾ ਕੁਝ ਨਹੀਂ ਕਰ ਸਕਦਾ। ਸਾਰੇ ਏਕਤਾ ਕਲੱਬ ਵਾਲਿਆਂ ਨੇ, ਸਾਰੇ ਸ਼ਹਿਰ ਨੇ, ਸਾਰੇ ਪਿੰਡਾਂ ਵਾਲੇ, ਸਾਰੇ ਐਮਐਲਏ ਨੇ, ਸਾਰਿਆਂ ਨੇ ਸਹਿਯੋਗ ਦਿੱਤਾ ਜੀ ਇਹ। ਹੋਰ ਸਭ ਠੀਕ ਠਾਕ ਹੈ ਜੀ।
ਠੀਕ ਹੈ, ਧੰਨਵਾਦ।